ਜਿਹੜੀ ਕੌਮ ਕੋਲੇ ਕੋਈ ਜਥੇਬੰਦੀ ਨਹੀਂ ਨਾ, ਉਹ ਕੌਮ ਤੇ ਜਦੋਂ ਮਰਜ਼ੀ ਹਮਲਾ ਹੋ ਜਾਣ। ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਹੈ, ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ 18-20% ਹੈ, ਆਪਾਂ ਤਾਂ 2% ਹੈ, ਫਿਰ ਵੀ ਆਪਾਂ ਤੋਂ ਡਰਦੇ, ਕਿਉਂਕਿ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ। ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ। ਜੋ ਆਉਂਦਾ ਜਿਹਦੀ ਮਰਜ਼ੀ ਕਰਦਾ, ਉਹਨਾਂ ਨਾਲ ਧੱਕਾ ਕਰ ਦਿੰਦਾ। ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ? ਉਹਨਾਂ ਦੀ ਕੋਈ ਜਥੇਬੰਦੀ ਹੈ? ਵੰਡੇ ਗਏ ਹੈ। ਪਰ ਮੈਂ ਉਹਨਾਂ 'ਚ ਇੱਕ ਗੱਲ ਦੇਖੀ ਹੈ, ਭਾਵੇਂ ਉਹ ਮਰ ਜਾਣਗੇ, ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ, ਕਿਉਂਕਿ ਬੀਜੇਪੀ ਨੇ ਬਾਬਰੀ ਮਸਜਿਦ ਢਾਈ। ਆਪਣੇ ਇੱਥੇ ਦਰਬਾਰ ਸਾਹਿਬ ਢਾਉਣ ਵਾਲੀ ਕਾਂਗਰਸ ਪਾਰਟੀ ਹੈ, ਤੇ ਐ ਚੌੜੀ ਹੋ ਕੇ ਕਹਿਣਗੇ ਇੰਦਰਾ ਸਾਡੀ ਮਾਂ ਹੈ, ਇੰਦਰਾ ਸਾਡੀ, ਗਾਂਧੀ ਪਰਿਵਾਰ ਸਾਡਾ ਹੈ। ਮੈਂ ਹੁਣੀ ਦੱਸ ਰਿਹਾ ਸੀ, ਮੈਂ ਕਿਹਾ ਕਿ 84 'ਚ ਕਤਲੇਆਮ ਹੋਏ, ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ, ਕਿੰਨੀ ਵਾਰ ਸਰਕਾਰ ਪੰਜਾਬ 'ਚ ਬਣ ਗਈ ਕਾਂਗਰਸ ਦੀ? ਇੱਥੇ ਤਾਂ ਬਣਨੀ ਨਹੀਂ ਚਾਹੀਦੀ, ਪਰ ਨਹੀਂ। ਇਸ ਕਰਕੇ ਮੈਂ ਅੱਜ ਜਿਹੜੇ ਸੈਮੀਨਾਰ ਦਾ ਮੈਂ ਕਹਿੰਦਾ ਮੈਸੇਜ ਸੀ ਗੁਰੂ ਸਾਹਿਬ ਦਾ, ਇੱਕ ਸੈਕੂਲਰਿਜ਼ਮ ਦਾ, ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ। ਦੂਜਾ ਹਿਊਮਨ ਰਾਈਟਸ ਵਾਸਤੇ ਲੜਨਾ, ਭਾਵੇਂ ਕੁਛ ਮਰਜ਼ੀ ਹੋਏ, ਉਹ ਵੀ ਆਪਣੀ ਸਭ ਤੋਂ ਵੱਡੀ ਸਟਰੈਂਥ ਹੈ। ਇਹਨਾਂ ਵੈਲਿਊਜ਼ ਨੂੰ ਆਪਾਂ ਨੂੰ ਆਪਣੇ ਪਰਿਵਾਰ ਵਿੱਚ, ਆਪਣੇ ਵਿੱਚ ਨਹੀਂ, ਆਪਣੇ ਬੱਚਿਆਂ ਵਿੱਚ ਉਹਨਾਂ ਨੂੰ ਦੱਸਣ ਦੀ ਲੋੜ ਹੈ। ਮੈਂ ਕਹਿ ਸਕਦਾ 99% ਦੇਸ਼ ਦੇ ਲੋਕਾਂ ਨੂੰ ਪਤਾ ਨਹੀਂ ਕਿ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ, ਕਿਉਂਕਿ ਦੱਸਦੇ ਹੀ ਨਹੀਂ, ਪੜ੍ਹਾਉਂਦੇ ਹੀ ਨਹੀਂ। ਆਹ ਚੀਜ਼ਾਂ ਤਾਂ ਕਲਾਸਾਂ 'ਚ ਪੜ੍ਹਾਈ ਜਾਣ ਕਿ ਜਿਹੜੇ ਲੋਕ ਅੱਜ ਆਪਾਂ ਨੂੰ ਕੋਈ ਕੁਛ ਕਹਿੰਦੇ ਆ, ਉਹਨਾਂ ਨੂੰ ਪਤਾ ਹੋਏ ਕਿ ਅੱਜ ਉਹ ਉੱਥੇ ਬੈਠੇ ਆ ਆਪਣੀ ਕੌਮ ਦੇ ਗੁਰੂ ਸਾਹਿਬਾਨ ਦੀ ਕੁਰਬਾਨੀ ਕਰਕੇ, ਸ਼ਹਾਦਤ ਕਰਕੇ। ਸੋ ਬੜੀ ਖੁਸ਼ੀ ਹੈ ਕਿ ਅੱਜ ਤੁਸੀਂ ਸਾਰੇ ਇੱਥੇ ਆਏ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਸੈਮੀਨਾਰ ਕੀਤਾ। ਮੈਂ ਚਾਹੁੰਦਾ ਹਾਂ ਕਿ ਇਹ ਜਿਹੀਆਂ ਸੈਮੀਨਾਰ ਇਹ ਜਿਹੇ ਆਪਾਂ ਨੂੰ ਅਲੱਗ-ਅਲੱਗ ਕਾਲਜਾਂ 'ਚ ਘੱਟ ਤੋਂ ਘੱਟ ਜਿਹੜੇ ਆਪਣੇ ਜਿੰਨੇ SGPC ਹੋਏ, ਦਿੱਲੀ ਗੁਰਦੁਆਰਾ ਪ੍ਰਬੰਧਕ, ਜਿੰਨੀ ਇੰਸਟੀਟਿਊਸ਼ਨਸ ਹੋਣ, ਆਪਾਂ ਨੂੰ ਸਿੱਖ ਇਤਿਹਾਸ ਬਾਰੇ ਇੱਕ ਕੰਪਲਸਰੀ ਸਬਜੈਕਟ ਹੋਣਾ ਚਾਹੀਦਾ, ਗੁਰੂ ਸਾਹਿਬਾਨ ਦੇ ਜੀਵਨ ਬਾਰੇ। ਜਿੰਨਾ ਤੱਕ ਆਪਾਂ ਕੌਮ ਤਾਂ ਬਚੂਗੀ ਜੇ ਆਪਣੇ ਬੱਚਿਆਂ ਨੂੰ ਆਪਾਂ ਸਹੀ ਰਾਹ ਤੇ ਲਾ ਦਾਂਗੇ। ਜੇ ਬੱਚਿਆਂ ਨੂੰ ਆਪਣੀ ਸਾਰੀ ਲਾਈਫ ਹਿਸਟਰੀ ਬਾਰੇ ਨਾ ਪਤਾ ਹੋਊਗਾ ਤੇ ਫਿਰ ਹੌਲੀ ਹੌਲੀ ਆਪਣੇ ਵਿੱਚ ਡੀਗ੍ਰੇਡੇਸ਼ਨ ਆਊਗੀ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪਹਿਲੀ ਬੇਨਤੀ ਹੈ ਆਪਣੀ ਕੌਮ ਦੀ ਇੰਸਟੀਟਿਊਸ਼ਨ ਨੂੰ ਤਗੜਾ ਰੱਖੋ ਤਾਂ ਜੇ ਬਚਣਾ ਹੈ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਫੌਜ ਹੈ, ਪਛਾਣੋ ਕਿਹੜੇ ਕਈ ਜਾਅਲੀ ਵੀ ਬਣੇ ਫਿਰਦੇ ਆ, ਕਿਉਂਕਿ ਏਜੰਸੀਆਂ ਬਣਾਉਂਦੀਆਂ। ਪਰ ਆਪਾਂ ਨੂੰ ਆਪਣੀ ਜਥੇਬੰਦੀ, ਜਿਹੜੀ 105 ਸਾਲ ਪੁਰਾਣੀ ਜਥੇਬੰਦੀ ਹੈ, ਉਹਨੂੰ ਤਗੜਾ ਰੱਖੋਗੇ ਤੇ ਤੁਹਾਨੂੰ ਆਂਚ ਨਹੀਂ ਆਊਗੀ। ਜੇ ਆ ਤਕੜੀ ਹੁੰਦੀ, ਤੁਸੀਂ ਆ 10 ਸਾਲ ਸਾਡੀ ਕਮਜ਼ੋਰ ਨਾ ਕੀਤਾ ਹੁੰਦਾ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਿਧਰੇ ਹੋਰ ਭੱਜ ਜਾਣ। ਹਿੰਮਤ ਨਹੀਂ ਹੋਣੀ ਸੀ ਕਿ ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬਣਾ ਦੇਣ। ਆਪਣੇ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲਣ ਦੀ ਵੀ ਹਿੰਮਤ ਨਹੀਂ ਹੋਣੀ ਜਿਹੜੀ ਇੰਨੀ ਸਾਲ ਹੋਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਫੌਜ ਹੈ ਹੀ ਨਹੀਂ, ਇਹਨਾਂ ਦੀ ਕਮਜ਼ੋਰ ਕਰਤੀ। ਇਸ ਕਰਕੇ ਆਪਣੀ ਪੇਕੇ, ਆਪਣੀ ਫੌਜ ਨੂੰ ਤਗੜਾ ਰੱਖੋ, ਤਾਂ ਹੀ ਬਚਾਂਗੇ। ਤੇ ਆਪਣੀ ਇੰਸਟੀਟਿਊਸ਼ਨਸ ਕੋਈ ਵੀ ਹੋਏ, ਉਹਦੇ ਖਿਲਾਫ ਨਾ ਬੋਲੋ।